ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਹਿਮਾ ਚੱਕ, ਤਹਿਸੀਲ ਬਟਾਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੋ। ਪੰਜ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਤੇ ਬਾਕੀ ਸੂਈਆਂ ਆਪਣੀਆਂ ਪਾਸ ਕਰਕੇ ਚਵਾਈ ਕਰਕੇ ਖੜੋ ਤੇ ਗੱਭਣਾਂ ਵੀ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਹੈ, ਤੁਸੀਂ ਸੁਣਾਓ, ਹੋਰ ਠੀਕ ਠਾਕ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਵਾਹਵਾ ਚਿਰਾਂ ਬਾਅਦ ਹੀ ਕਿਤੇ ਦਰਸ਼ਨ ਦੇ ਦਿੰਦੇ ਜੇ।
ਏਦਾਂ ਹੀ ਆ, ਦੋ ਤਿੰਨ ਵਾਰੀ ਤੁਹਾਨੂੰ ਫੋਨ ਕੀਤਾ, ਤੁਸੀਂ ਫਿਰ ਏਦਾਂ ਟਾਈਮ ਨਹੀਂ ਹੁੰਦਾ ਰਿਹਾ।
ਮਾਲ ਵੀ ਵਿਕ ਜਾਂਦਾ ਰਿਹਾ ਨਾ ਤੁਹਾਡਾ, ਹਨਾ?
ਮਾਲ ਵੀ ਵਿਕ ਜਾਂਦਾ ਰਿਹਾ ਜੋ।
ਜਦੋਂ ਫਿਰ ਟਾਈਮ ਬਣਦਾ ਸੀ, ਉਨੇ ਚਿਰ ਮਾਲ ਵਿਕ ਜਾਂਦਾ ਸੀ।
ਗੱਲ ਤੇ ਟਾਈਮ ਦੀ ਸੀ ਨਾ।
ਹਾਂਜੀ, ਹਾਂਜੀ।
ਟਾਈਮ ਬਣਿਆ ਨਹੀਂ, ਰਲਿਆ ਨਹੀਂ ਸਾਡਾ ਟਾਈਮ।
ਹਾਂਜੀ,
ਤੇ ਫਿਰ ਇਹ ਕਰਕੇ ਫਿਰ ਤੁਹਾਨੂੰ ਪਤਾ ਫਿਰ ਥੋੜਾ ਕੰਮ ਲੇਟ ਹੋ ਗਿਆ।
ਹਾਂਜੀ, ਹਾਂਜੀ।
ਹੋਰ ਸੁਣਾਓ ਤੁਸੀਂ, ਘਰ ਪਰਿਵਾਰ ਵਧੀਆ, ਚੜ੍ਹਦੀ ਕਲਾ?
ਠੀਕ ਠਾਕ, ਸਭ ਠੀਕ ਠਾਕ। ਅੱਜ ਪੰਜ ਆ ਫਿਰ?
ਹਾਂਜੀ, ਹਾਂਜੀ ਵੀਰ ਜੀ, ਪੰਜ ਜੋ।
ਠੀਕ ਆ।
ਦੋ ਸੂਈਆਂ ਨੇ।
ਹਾਂਜੀ।
ਤਾਜ਼ੀਆਂ ਤੇ ਆ ਤਿੰਨ ਕੁ ਗੱਭਣਾਂ ਆ ਵਿੱਚ।
ਤਿੰਨ ਕੁ ਗੱਭਣਾਂ ਆ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਇੱਕ।
ਨਾਂ ਆਪਣਾ ਬਲਵਿੰਦਰ ਸਿੰਘ ਆ।
ਠੀਕ ਠੀਕ।
ਪਿੰਡ ਮਹਿਮੇ ਚੱਕ। ਤੇ ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਤੇ ਫੋਨ ਨੰਬਰ ਆਪਣਾ ਹੈਗਾ 9968355659, 771038 ਤੇ 1181, ਇਹ ਦੋ ਨੰਬਰ ਹੈ, ਦੋਵਾਂ ਤੇ WhatsApp ਚੱਲਦਾ ਵਾ।
ਠੀਕ ਹੈ।
ਜਿੰਨੇ ਵੀ ਸਾਡੇ ਭੈਣ ਭਰਾ ਵਧੀਆ YouTube farm ਨੂੰ ਪਿਆਰ ਕਰਦੇ ਨੇ, ਸਾਰੇ ਦੇਸਾਂ ਵਿਦੇਸ਼ਾਂ ਵਿੱਚ ਵਸਦੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਸ਼ੁਰੂਆਤ ਪਹਿਲਾਂ ਕਿਹੜੀ ਤੋਂ ਕਰੀਏ ਫਿਰ?
ਜਿਹੜੀ ਤੋਂ ਮਰਜ਼ੀ ਕਰ ਲਓ, ਸੂਈਆਂ ਤੋਂ ਕਰ ਲਓ ਵੀਰ ਜੀ।
ਚਲੋ ਫਿਰ ਪਹਿਲਾਂ ਉਧਰੋਂ ਸੂਈਆਂ ਵਿਖਾ ਦਿੰਦੇ ਪਹਿਲਾਂ ਤੁਹਾਨੂੰ।
ਸੂਈਆਂ ਤੋਂ ਕਰ ਲਓ।
ਇਹਦੇ ਮਗਰ ਵੱਛੀ ਜੇ?
ਇਹਦੇ ਮਗਰ ਵੀਰ ਜੀ ਵੱਛੀ ਜੋ ਹੈ।
ਵੱਛੀ ਬੜੀ ਪਿਆਰੀ ਹੈ ਨਾ ਇਹਦੇ ਮਗਰ, ਸੋਹਣੀ ਬੜੀ ਆਈ ਵੱਛੀ।
ਇਹ ਵੀਰ ਜੀ ਅੱਜ ਇਹਨੂੰ ਵੀ ਸਾਰਾ ਕੋਈ ਅੱਜ ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ।
ਅੱਛਾ।
ਠੀਕ ਹੈ, ਚੌਥਾ ਪੰਜਵਾਂ ਦਿਨ ਹੋਇਆ ਜੋ।
ਕਿੰਨਾ ਦੁੱਧ ਕਰ ਗਈ ਤਿਆਰ?
ਇਹਦੇ ਥੱਲੇ ਹੁਣ ਜਿਹੜਾ ਮੌਜੂਦਾ ਵਾ, ਬੱਚੇ ਬੁੱਚੇ ਦਾ ਪਾ ਕੇ 11, 10, ਮਤਲਬ ਖੁੱਲਾ ਡੁੱਲਾ ਜੀ।
ਤਿਆਰ ਆ।
ਹਾਂਜੀ, ਹਾਂਜੀ।
ਤੇ ਕਿੰਨਾ ਕਰੀ ਜਾਊਗੀ ਇਹ?
ਵੇਖੋ, ਐਡੀ ਗਾਂ ਨੂੰ 14-15 ਲੀਟਰ ਦੁੱਧ ਕੁਛ ਵੀ ਨਹੀਂ ਕਹਿੰਦਾ ਵੈਸੇ ਖੈਰ।
ਤੋਰੋ।
ਬਾਕੀ ਸੇਵਾ ਦੀ ਵੀਰ ਜੀ ਗੱਲ ਜੋ।
ਠੀਕ ਹੈ ਜੀ।
ਕਿਉਂ ਜੀ, ਗੱਲ ਬਾਕੀ ਸੇਵਾ ਦੀ ਜੋ।
ਬਾਕੀ ਆ ਥਣ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ। ਤੇ ਉਸ ਤਰ੍ਹਾਂ ਠੰਡੀ ਧੀਰੀ ਆ ਪੂਰੀ, ਮਿਲਕ ਵੇਨ ਵੀ ਚੰਗੀ ਲੱਗੀ ਆ। ਲਿਆ ਖੋਲੋ ਫਿਰ ਤੋਰ ਦਈਏ। 14-15 ਲੀਟਰ ਦੇ ਲਾਗੇ ਬੰਨੇ ਦੁੱਧ ਉਸ ਤਰ੍ਹਾਂ ਕਹਿੰਦੇ ਵੀ ਭਰੀ ਜਾਊਗੀ। ਹੁਣ 10-11 ਲੀਟਰ ਜਿਹੜਾ ਤਿਆਰ ਆ ਚੌਥੇ ਕੁ ਦਿਨ ਦੀ ਸੂਈ ਥੱਲੇ।
ਵੱਛੀ ਦਾ ਕਰਦੀ ਕੁੜੀ।
ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ, ਥੱਲੇ ਵੀ ਤਰ੍ਹਾਂ ਚੰਗੀ ਬਣੀ। ਬਾਕੀ ਇਹ ਟਾਈਮ ਵੀ ਚਲੋ ਦੁਪਹਿਰ ਦਾ ਵਾ, ਲੈ ਜਾ, ਕੋਈ ਨਹੀਂ, ਲੈ ਜਾ। ਬੱਚੇ ਦਾ ਥੋੜਾ ਜ਼ਿਆਦਾ ਕਰਦੀ, ਬੱਚੇ ਤੋਂ ਬਿਨਾਂ ਖਲੋਂਦੀ ਵੀ ਘੱਟ ਹੀ ਆ।
ਕਿੰਨੇ ਦੀ ਦੇ ਦਈਏ ਫਿਰ ਆਪਾਂ ਇਹ?
ਇਹਦੇ ਵਿੱਚ ਜਿੱਦਾਂ ਕਹਿੰਦਾ ਕਿ ਉਹਨੇ ਦੇ ਦਿੰਦੇ ਆ।
ਕਰ ਦਿਓ ਜਾਇਜ਼ ਜੀ ਕਿ।
ਜਾਇਜ਼ ਕਰ ਦਈਏ?
ਹਾਂਜੀ।
ਦੇ ਦਈਏ 50 ਦੀ।
50 ਦੀ?
ਹਾਂਜੀ।
ਕਰ ਦਈਏ ਥੋੜਾ ਬਹੁਤਾ ਮਾਣ।
ਦੱਸੋ ਫਿਰ, ਦੱਸੋ ਵੀਰ ਜੀ।
2-3 ਹਜ਼ਾਰ ਛੱਡ ਦਈਏ।
ਛਡਾ ਲਓ, ਦੱਸ ਦਿਓ ਕਿੰਨੇ ਦੀ ਦੇ ਦਈਏ।
45,000 ਦੀ ਦੇ ਦਈਏ।
45 ਦੀ?
ਹਾਂਜੀ।
ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂ।
ਠੀਕ ਹੈ।
ਠੀਕ ਹੈ, 1000 ਛੋਟ ਕਰ ਦਾਂਗੇ, ਠੀਕ ਹੈ।
ਅੱਛਾ, 1000 ਹੋਰ।
44 ਦੀ ਦੇ ਦਾਂਗੇ, 44,000 ਦੀ ਦੇਣੀ ਹੈ।
44,000 ਦੀ।
ਪਰ ਬਾਕੀ ਹੁਣ ਮੇਰਾ ਵੀਰ ਸੌਦਾ ਨਾ ਕੋਈ ਕਰੇ।
ਠੀਕ ਹੈ। ਚਲੋ ਉਨੀ ਇੱਕੀ ਤੇ ਮਾਣ ਤਾਣ ਮੌਕੇ ਤੇ ਹੋਈ ਜਾਂਦਾ ਵਾ।
44,000 ਦੀ ਦੇ ਦਾਂਗੇ, ਠੀਕ ਹੈ ਵੀਰ ਜੀ।
ਤੇ ਆ ਵੀ ਸੂਈ ਸਵਾਈ ਆ ਗਈ ਜੀ?
ਹਾਂਜੀ ਵੀਰ ਜੀ।
ਇਹ ਤਾਂ ਪਹਿਲਾ ਸੂਆ ਹੀ ਜਾਪਦੀ ਹੈ ਨਾ?
ਪਹਿਲਾ ਸੂਆ ਵੀਰ ਜੀ।
ਦੋ ਦੰਦ ਮੂੰਹ।
ਮੂੰਹ
ਦੋ ਦੰਦ ਆ ਤੇ ਆਹ ਦੇਖ ਸਕਦੇ ਥੱਲੇ ਚੰਗੀ ਬਣੀ। ਕੋਈ ਨਹੀਂ, ਦੰਦ ਤੋੜ ਕੇ ਦਿਖਾ ਦਿੰਦੇ ਆ।
ਹਾਂ, ਦੋਂਦੀ ਤੋਂ ਚੌਗੀ ਵੱਛੀ ਹੋਣ ਡਈ ਆ।
ਮਗਰ ਵੀ ਵੱਛੀ?
ਹਾਂਜੀ, ਮਗਰ ਵੱਛੀ ਜੋ।
ਮਗਰ ਇਹਦੇ ਵੀ ਵੱਛੀ ਆ ਗਈ ਜੇ।
ਇਹ ਪਰਸੋਂ ਦੀ ਸੂਈ ਜੋ ਵੀਰ ਜੀ।
ਅੱਛਾ, ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਜੋ।
ਤੇ ਇਹ ਕਿੰਨਾ ਕੁ ਪਹਿਲੇ ਸੂਏ ਦੁੱਧ ਭਰੀ ਜਾਊਗੀ?
ਹੁਣ ਇਹ ਇਸ ਵੇਲੇ ਇਹਦੇ ਥੱਲੇ ਵੀਰ ਜੀ ਕੋਈ ਦੁੱਧ ਜਿਹੜਾ ਪੱਕਾ ਵਾ ਨਾ, ਇਹ ਥੱਲੇ ਹੁਣ ਵੀ 9 ਲੀਟਰਾਂ ਦੇ ਬਾਹਰ ਹੋ ਸਕਦਾ ਵਾ।
ਹਾਂਜੀ। ਅੱਛਾ।
ਮਤਲਬ ਇੰਨਾ ਕੁ ਦੁੱਧ ਜਿਹੜਾ ਆਰਾਮ ਨਾਲ 9-10 ਲੀਟਰ ਹੁਣ ਵੀ ਹੈਗਾ ਬੱਚੇ ਬੁੱਚੇ ਦਾ ਪਾ ਕੇ।
ਅੱਛਾ।
ਹਾਂਜੀ, ਬਾਕੀ ਵੱਛੀ ਮਾੜੀਆਂ ਮੋਟੀਆਂ ਭਲਾ ਆ, ਪਹਿਲਣ ਵੱਛੀ ਤਦ ਕਰਕੇ।
ਹਾਂਜੀ।
ਬਾਕੀ ਉਦਾਂ ਇਹ ਵੇਖੋ ਵੀ ਜਾਤ ਕਾਤ ਬੜੀ ਆ।
ਹਾਂਜੀ, ਹਾਂਜੀ।
ਤੇ ਗਾੜੀ ਸਟਾਲੇ ਸਟੂਲੇ ਤੁਰ ਬਣਿਆ, ਦੁੱਧ ਇਹ ਵੱਛੀ ਨੇ ਵੀ 14-15 ਲੀਟਰ ਦੇਈ ਜਾਣਾ ਆਰਾਮ ਨਾਲ ਹੀ।
ਪਹਿਲੇ ਸੂਏ ਹੈ ਨਾ?
ਹਾਂਜੀ, ਤੇ ਬਾਕੀ ਮੁੱਲ ਬੜੇ ਨਿੱਕੇ ਨਿੱਕੇ ਆਪਣੇ।
ਤੇ ਆਹ ਵੱਛੀ ਵੀ ਮਗਰ ਚੰਗੀ ਆ, ਚਲੋ।
ਹਾਂਜੀ, ਵੱਛੀ।
ਤੇ ਆਪ ਵੀ ਵੈੜ ਸੋਹਣੀ ਜਰਸੀ ਕ੍ਰੋਸ 'ਚ ਆ। ਹਾਂ, ਦੇਖ ਸਕਦੇ ਜੀ। ਤੇ ਬਾਕੀ ਥੱਲੇ ਚੰਗੀ ਬਣੀ ਆ। ਸੂਆ ਇਹਦਾ ਪਹਿਲਾ ਹੀ ਆ। ਆ ਜਾ, ਲੈ ਆਓ ਵੀਰ ਜੀ। ਲਿਆ ਦਿਖਾ ਦਿਓ ਦੰਦ ਇਹਦੇ। ਚੌਗੀ ਆ ਜਿਹੜੀ, ਚੌਗੀ ਦੇ ਮਤਲਬ ਦਈ ਆ ਬਰਾਬਰ ਕਰਨ। ਇੱਕ ਵਾਰੀ ਫੇਰ ਦਿਖਾ ਦਿਓ ਦੰਦ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਚੌਗੀ ਵਾਲੇ ਦਈ ਬਰਾਬਰ ਕਰਨਾ ਜੇ, ਉਹ ਛੋਟੇ ਆ। ਕੋਈ ਦੋਂਦੀ ਮੰਨ ਲੇ, ਕੋਈ ਚੌਗੀ ਮੰਨ ਲੇ। ਚਲੋ ਲੈ ਜਾਓ, ਦੋਂਦੀ ਚੌਗੀ ਜੀ ਆ। ਬਾਕੀ ਸੋਹਣੀ ਵੈੜ ਬਣੀ ਆ।
ਦੂਜੇ ਬੰਨੇ।
ਥੱਲੇ ਵੀ ਚੰਗੀ ਆ। ਹਾਂ, ਦੇਖ ਸਕਦੇ ਜੇ। ਤੇ ਇਹਦਾ ਫਿਰ ਮੁੱਲ?
ਵੇਖ ਲਓ ਵੀਰ ਜੀ, ਜਿੰਨੇ ਦੀ ਕਹਿੰਦੇ ਦੇ ਦੇਣੇ ਆ।
ਜਾਇਜ਼ ਜੀ ਕਰ ਦਈਏ।
ਦੇ ਦਈਏ 55,000 ਦੀ।
55 ਦੀ?
ਹਾਂਜੀ।
ਕਰ ਦਈਏ ਥੋੜਾ ਬਹੁਤਾ ਮਾਣ, ਇੰਨੇ ਦਿਨਾਂ ਬਾਅਦ ਆਏ।
ਵੀਰ ਜੀ, ਦੱਸੋ ਕੋਈ ਗੱਲ ਤੁਸੀਂ।
50 ਚੋਂ ਛੋਟ ਕਰ ਦਿਓ, ਕਿੰਨੀ ਕਰਦੇ ਜੀ?
ਹਾਂਜੀ?
50 ਚੋਂ ਛੋਟ ਕਰ ਦਿਓ।
50 ਛੋਟ ਕਰ ਦਈਏ?
ਹਾਂਜੀ।
ਵੇਖ ਲਓ, ਧੱਕਾ ਨਾ ਹੋ ਜੇ।
ਨਹੀਂ, ਧੱਕਾ ਨਹੀਂ ਹੁੰਦਾ।
ਹਾਂ ਨਾ, 48,000 ਦੀ ਵੱਛੀ ਵੀਰ ਜੀ ਦੇ ਦਾਂਗੇ।
ਠੀਕ ਹੈ, 48,000 ਦੀ।
48,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ।
ਵੱਛੀ ਵੇਖੋ ਕੀ ਚੀਜ਼ ਹੈ।
ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ। ਸੋਹਣੀ ਵੈੜ ਹੈ।
ਵੱਛੀ ਆ।
ਤੇ ਆਹ ਗਾੜੀ ਗੱਭਣ ਆ ਗਈ ਨਾ ਹੁਣ।
ਹਾਂਜੀ, ਗਾੜੀ ਗੱਭਣ ਆ ਗਈ ਵੀਰ ਜੀ।
ਇਹ ਵੀ ਜਰਸੀ ਕ੍ਰੋਸ 'ਚ ਹੀ ਆ, ਚੰਗੇ ਕੱਦ ਕਾਠ 'ਚ ਉਤਨੇ ਵੀ। ਤੇ ਆਹ ਕਿੰਨਾ ਕੁ ਉਤਰਾ ਦੁੱਧ ਭਰੀ ਜਾਊਗੀ?
ਇਹ ਵਾਲੀ ਵੱਛੀ?
ਹਾਂਜੀ।
ਵੀਰ ਜੀ, ਵੱਡੀ ਵੱਛੀ ਹੈ, ਕੋਈ ਛੋਟੀ ਨਾ ਮੰਨੇ, ਕੱਦ ਵੇਖੋ ਤੁਸੀਂ ਕਿੱਡਾ ਜੇ ਵੱਛੀ।
ਹਾਂਜੀ, ਕੱਦ ਕਾਠ ਚੰਗਾ ਵਾ ਉਤਰਾ।
ਕੱਦ ਘੱਟੋ ਘੱਟ ਵੱਛੀ ਦਾ ਬਹੁਤਾ ਨਹੀਂ ਤੇ 4.5 ਫੁੱਟ ਹੋਣਾ ਵਾ।
ਹਾਂਜੀ।
ਠੀਕ ਆ, ਵੱਡੀ ਹੈ, ਬਹੁਤੀ ਛੋਟੀ ਨਾ ਕੋਈ ਮੰਨੇ ਵੀ ਖਰੀ ਛੋਟੀ ਨਾ ਹੋਵੇ ਕਿਤੇ। ਆ ਵੇਖ ਲਓ ਤੁਸੀਂ, 4 ਫੁੱਟਾਂ ਤੋਂ ਵੱਧ ਕੱਦ ਹੋਊਗਾ ਇਹਦਾ।
ਹਾਂਜੀ। ਹਾਂਜੀ।
ਠੀਕ ਹੈ।
ਛੇ ਦੰਦ ਮੂੰਹ, ਦੂਜਾ ਸੂਆ।
ਇਹ ਮੂੰਹ ਛਿੱਗੀ ਜੋ, ਦੂਜਾ ਸੂਆ ਜੋ।
ਠੀਕ ਆ। ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਵੀ ਜੀ ਇਹ ਵੀ ਆਰਾਮ ਨਾਲ ਇਹਨੇ ਵੀ ਦੁੱਧ 13-14 ਲੀਟਰ, 13 ਲੀਟਰ ਇਹਨੂੰ ਦੁੱਧ ਕੀ ਜਾਂਦਾ।
ਆ ਵੇਖ ਲੈ।
ਆ ਦੇਖ ਸਕਦੇ, ਛਿੱਗੀ ਤੇ ਦਈ ਆ ਜੇ ਬਰਾਬਰ ਕਰਨਾ। ਲੈ ਜਾ, 13-14 ਲੀਟਰ ਦੇ ਲਾਗੇ ਬੰਨੇ ਦੁੱਧ ਇਹ ਵੀ ਕਹਿੰਦੇ ਵੀ ਭਰੀ ਜਾਊਗੀ। ਦੂਸਰਾ ਸੂਆ ਇਹਨੇ ਸੂਣਾ। ਆ ਜਾ, ਲੈ ਆਓ ਜੀ। ਠੰਡੀ ਸੀਲ ਯਾਤਰਾ ਪੂਰੀ। ਲੈ ਜਾਓ।
ਕਰਨਾ ਗੋਇਆ ਪਰ।
ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਬਾਕੀ ਠੰਡੀ ਵਿੱਛੀ ਵੀ। ਵੇਖ ਲਓ, ਉੜਦੀ ਵਾਲਾ ਹੀ ਦੇ ਦਈਏ 45 ਦੀ।
ਉੱਡਦੀਆਂ ਵਾਲਾ ਹੀ 45 ਤੇ ਸੂਈ ਦਾ ਮੁੱਲ ਜੇ ਗੱਭਣ ਦਾ ਕਰੀਏ।
ਦੱਸੋ ਫਿਰ।
40 ਦੀ।
ਕਿੰਨੇ ਦੀ?
40 ਦੀ।
40 ਦੀ?
ਹਾਂਜੀ।
ਹਾਂ ਨਾ, 38,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 40 ਚੋਂ ਵੀ ਦੋ ਛੱਡ ਦੇ।
ਠੀਕ ਆ। ਸੌਦੇ ਉਹ ਨੇ ਜਿਹੜੇ ਪੈਸੇ ਲੈਣੇ ਆ, ਐਵੇਂ ਮਤਲਬ ਕੋਈ ਛੋਟ ਛਾਟ ਖੁਸ਼ੀ ਨਾਲ ਖੁੱਲੀ ਕਰ ਦਾਂਗੇ, ਠੀਕ ਆ।
ਅੱਛਾ। ਅੱਛਾ। ਅੱਛਾ।
ਬਾਕੀ ਵੱਡੀ ਕੋਈ ਇਹ ਨਾ ਆਖੇ ਵੀ ਦੋ ਘੱਟ ਲੈ ਲਾ, ਤਿੰਨ ਲੈ ਲਾ, ਉਹ ਕੰਮ ਨਹੀਂ ਹੋਣਾ। ਸਭ ਰੇਟ ਪੱਕੇ ਪਾਏ ਆ ਜਿਹੜੇ ਲੈਣੇ ਆ।
ਠੀਕ ਆ। ਠੀਕ।
50 ਨਹੀਂ ਮੰਗਿਆ, 60 ਨਹੀਂ ਮੰਗਿਆ, ਜਿੰਨੇ ਜਿੰਨੇ ਲੈਣੇ ਉਹੀ ਉਹੀ ਕੀਤੇ, ਠੀਕ ਆ।
ਤੇ ਆ ਵੀ ਗੱਭਣ ਜੇ?
ਇਹ ਵੀ ਗੱਬਣ।
ਇਹਦੇ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਬਾਕੀ ਮਿਲਕ ਵੇਨ ਵੀ ਇਹਦੀ ਵੀ ਚੰਗੀ ਲੱਗੀ ਹੈ। ਇਹ ਕਿੰਨਾ ਕੁ ਤਰ੍ਹਾਂ ਦੁੱਧ ਭਰੀ ਜਾਊਗੀ?
ਵੇਖ ਲਓ, ਵੱਛੀ ਜਿੱਡੀ ਹੈ ਵੀ ਇਹਨੂੰ 15-14 ਲੀਟਰ ਇਹਨੂੰ ਵੀ ਕੀ ਹੋ ਜਾਂਦਾ ਵਾ, 15-16 ਲੀਟਰ ਦੁੱਧ ਆਰਾਮ ਨਾਲ ਕੱਢਣਾ ਚਾਹੀਦਾ ਵਾ।
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਬਾਕੀ ਹਰਪ੍ਰੀਤ ਜੀ, ਇੱਕ ਹੋਰ ਗੱਲ ਜੋ, ਬਾਕੀ ਦੁੱਧ ਆਪਣੀ ਸੇਵਾ ਦਾ ਵੀ ਹੁੰਦਾ ਜੋ।
ਬਾਕੀ ਹਾਂਜੀ।
ਹੁਣ ਅਸੀਂ ਇਦਾਂ ਬੋਲ ਦਈਏ ਤੇ ਅਗਲਾ ਕਹੇ ਤੁਸੀਂ ਤਾਂ ਇੰਨਾ ਕਹਿੰਦੇ ਕਿ ਅੱਗੇ ਪੱਠੇ ਤੇ ਨਹੀਂ ਨਾ, ਫਿਰ ਉਹ ਤੇ ਅਗਲੇ ਨੇ ਪਾਉਣੇ ਆ ਕਿ ਨਹੀਂ?
ਹਾਂਜੀ। ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਜੀ।
ਬਾਕੀ ਡੰਗਰ ਤੋਂ ਵੈਸੇ ਪਤਾ ਲੱਗ ਜਾਂਦਾ ਵਾ, ਥਣ ਭਾਂਡੇ ਤੋਂ ਪਤਾ ਲੱਗ ਜਾਂਦਾ।
ਬਾਕੀ ਇਹ ਭਰਨੀ ਆ ਚੰਗੀ ਆ ਵੀ ਥੱਲਿਓਂ। ਲੈ ਜਾ। ਬਾਕੀ ਇਹ ਹਵਾਨੇ 'ਚ ਢਿੱਲਾਂ ਢੁੱਲਾਂ ਚੰਗੀਆਂ ਵਾ, ਜੇ ਭਰ ਜੂਗੀ ਚੰਗੀ ਥੱਲਿਓਂ।
ਹਫਤਾ ਲੈ ਜਾਣਾ ਜੀ।
ਤੇ ਇਹਦਾ ਫਿਰ ਮੁੱਲ?
ਵੇਖ ਲਓ, ਵੱਡੀ ਵੱਛੀ ਇਹ ਵੀ, ਕੋਈ ਛੋਟੀ ਨਹੀਂ ਗੀ।
ਹਾਂਜੀ।
ਦੇ ਦਈਏ 50 ਦੀ।
ਕਰ ਦਈਏ ਮਾਣ ਤਾਨ ਹੋਰ।
ਹਾਂਜੀ, ਇਹ ਦੱਸੋ ਫਿਰ, 50 ਦੀ ਦੇ ਦਈਏ?
ਹਾਂ। ਕਰ। ਹਾਂਜੀ।
50 ਦੀ।
ਹੋਰ ਕਰ ਦਈਏ।
ਦੱਸੋ ਫਿਰ।
ਆਪ ਹੀ ਕਰ ਦੋਗੇ?
ਪੱਕੀ?
ਪੱਕੀ ਗੱਲ।
46,000 ਦੀ ਦੇ ਦਈਏ।
46 ਦੀ ਨਾ ਦਈਏ, ਦੋ ਹੋਰ ਛੱਡ ਦਈਏ।
ਹਾਂਜੀ। ਨਹੀਂ ਨਹੀਂ,
ਠੀਕ ਹੈ।
44 ਦੀ ਤੁਹਾਂ ਕਹਿਤਾ ਤੇ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ, ਜਾਣ ਦਾ।
ਠੀਕ ਹੈ ਜੀ। ਪਰ ਹੁਣ ਮੇਰਾ ਵੀਰ ਕੋਈ ਸੌਦਾ ਨਾ ਹੈ ਵੱਛੀ ਦਾ ਕਰੇ। ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਪਹਿਲੀ ਗੱਲ ਤੇ ਕਿਸੇ ਦਾ ਉਹਨੇ ਕਰੇ ਸੌਦਾ, ਇਹ ਆ ਵੀ ਮੁੱਲ ਉਹ ਪਾਏ ਜਿਹੜੇ ਲੈਣ ਵਾਲੇ, ਪਤਾ ਕੀ ਆ, ਤਦ ਮੁੱਲ ਉਹ ਪਾਏ ਆ ਜਿਹੜੇ ਲੈਣੇ ਆ, ਜਿਹੜੇ ਖਰਾਬ ਹੋਵੇ, ਕੋਈ ਇਹ ਨਾ ਆਖੇ ਵੀ ਆ 2000 ਜਾਂ 3000 ਵਾਲਾ ਸੌਦਾ ਨਹੀਂਗਾ ਵਿੱਚ ਰੱਖਿਆ, ਠੀਕ ਆ।
ਇਹ ਆ ਵੀ ਸਮਾਂ ਤੁਹਾਡਾ ਵੀ ਨਾ ਖਰਾਬ ਹੋਵੇ ਤੇ ਅਗਲੇ ਦਾ ਵੀ ਨਾ ਹੋਵੇ। ਠੀਕ ਹੈ ਜੀ।
ਹਾਂ, ਉਹ ਆ ਵੀ ਜਿਹੜਾ ਵੀਰ ਕੋਈ ਸਾਡਾ ਸਾਨੂੰ ਫੋਨ ਕਰਦਾ ਵਾ, ਸਾਡੇ ਨਾਲ ਬਹੁਤ ਪਿਆਰ ਰੱਖਦਾ, ਉਹਦੇ ਵਾਸਤੇ ਜਿਹੜੀ ਛੋੜ ਆ ਉਹ ਆਪਣੇ ਦਿਲੋਂ ਖੋਲੀ ਕਰ ਦਾਂਗੇ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਇਹ ਵੀ ਵੀਰ ਜੀ ਜਰਸੀ ਜੋ ਇਹ ਆ ਵੀ ਇਹ ਵੀ ਲੈ ਜੇ ਕਿ ਦੇਣ ਅਜੇ ਲੈ ਜੇ ਕੋਈ, ਇਹਦੇ 14 ਤਰੀਕ ਨੂੰ ਉਦਾਂ ਵੀ ਵੱਛੀ ਦੇ ਦਿਨ ਪੂਰੇ ਆ, ਪਰ ਇਹਨੇ ਦੇਣ ਅਜੇ ਹਫਤਾ ਲੈ ਜਾਣਾ, ਹਫਤੇ ਦੇ ਕੇ ਲੈਣ, ਭਾਵੇਂ ਵੱਧ ਹੀ ਲੈ ਜੇ ਇੱਕ ਅੱਧਾ ਦਿਨ, ਠੀਕ ਹੈ।
ਤੇ ਇੱਕ ਆ ਵੀ ਜਰਸੀ ਆ ਗਈ ਜੇ ਗੱਭਣ। ਠੀਕ ਹੈ ਜੀ। ਅਜੇ ਦਿਨ ਖੜਦੀ ਹੈ। ਅੱਛਾ ਅੱਛਾ, ਠੀਕ ਹੈ।
ਬਾਕੀ ਜਾਤ ਕਾਤ ਬੜੀ ਜੋ ਵੱਛੀ ਦੀ, ਵੇਖੋ ਕਿੱਦਾਂ ਦੀ, ਠੀਕ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਇਹ ਵੀ ਵੱਡੀ ਹੈ, ਕੋਈ ਛੋਟੀ ਨਹੀਂ ਗੀ।
ਬਾਕੀ ਢਿੱਲਾ ਢੁੱਲਾ ਹਵਾਨੇ ਜਿਹਦੇ ਵੀ ਚੰਗੀਆਂ ਵਾ। ਲੈ ਜਾ। ਬਾਕੀ ਇਹ ਆ ਵੀ ਥੋੜਾ ਸੰਭਣ ਵਾਲੀ ਆ, ਜੇ ਦਿਨ ਖੜਦੀ ਆ।
ਹਾਂਜੀ ਹਾਂਜੀ, ਦਿਨ ਕਰਦੀ
ਤੇ ਥਾਣੇ ਤੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਮੈਂ ਕਹਿੰਦਾ ਕੋਈ ਗੱਲ ਨਹੀਂ, ਠੰਡੀ ਧੀਰੀ ਹੈ। ਥਣ ਵੇਖੋ ਕਿੱਦਾਂ ਦਾ, ਵੇਖੋ ਵੀਰ ਜੀ ਇੱਧਰ ਵੇਖਿਓ, ਆਹ ਵੇਖੋ ਥਣ ਥੁਣ ਕਿੱਦਾਂ ਦਾ, ਵਧੀਆ ਥਣ ਲੱਗਾ।
ਹਾਂਜੀ। ਤੇ ਇਹਦਾ ਫਿਰ ਮੁੱਲ
ਦੇ ਦਈਏ 40 ਦੀ,
ਇੱਕੋ ਗੱਲ ਕਰ ਦਈਏ, 35,000 ਦੀ।
ਦੱਸੋ ਧੱਕਾ ਨਾ ਹੋ ਜੇ,
ਨਹੀਂ, ਧੱਕਾ ਨਹੀਂ ਹੁੰਦਾ।
500 ਰੁਪਈਆ ਹੋਰ ਛੋੜ, 34.5 ਦੀ, 34.5 ਦੀ, 500 ਛੋੜ,
ਠੀਕ ਆ, 34.5 ਦੀ ਹੋ ਗਈ। ਠੀਕ ਆ, ਚਲੋ ਬਾਕੀ ਉਨੀ ਕੀ ਛੋੜ ਮੌਕੇ ਤੇ ਕਰ ਦਿਓ।
ਪਰ ਜ਼ਿਆਦਾ ਨਹੀਂ, ਮਤਲਬ ਛੋੜ ਹੀ ਹੋਣੀ ਆ ਇਹ। ਚਲੋ ਮੈਂ 500 ਪਹਿਲਾਂ ਹੀ ਕਰਤੀ ਜੋ, ਠੀਕ ਹੈ ਜੀ।
ਠੀਕ ਆ, ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਸੂਈਆਂ ਆਪਣੀਆਂ ਚੋ ਚਵਾ ਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਤਸੱਲੀ ਕਰੋ ਤੇ ਆਪਣੀ ਸਮਝ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।